I am in Nakodar, where a protest is being taken out by various Sikh bodies over the issue of killing of four youth exactly 40 years ago on this very day, 4th February 1986. It was an extrajudicial killing and wherein Ravinder Singh, Baldhir Singh, Jhilman Singh and Harminder Singh, they were gunned down. They were protesting over the sacrilege incident of Guru Granth Sahib. With us is Mr. Baldev Singh, who's the father of Ravinder Singh Littran. Sir, ਉਸ ਵੇਲੇ ਜੋ ਰਵਿੰਦਰ ਜੀ ਨੇ ਉਹ 19 ਸਾਲ ਦੇ ਸੀ।
19 ਸਾਲ ਕੁਛ ਮਹੀਨਿਆਂ ਦੇ ਸੀ ਉਦੋਂ। ਉਹਨਾਂ ਦਾ ਪੰਜਾਂ ਪਿਆਰਿਆਂ ਦੇ ਵਿੱਚ ਨਾਂ ਸੀ, ਪੰਜਾਂ ਪਿਆਰਿਆਂ ਦੇ ਵਿੱਚ ਉਹ ਰਹਿਨੁਮਾਈ ਕਰਦੇ ਸੀ। ਉਸੇ ਗੁਰਦੁਆਰੇ ਤੋਂ ਜਿੱਥੋਂ ਆਪਾਂ ਚੱਲੇ ਆ, ਉੱਥੋਂ ਚੱਲੇ ਸੀ। ਇੱਥੇ ਆ ਕੇ ਉਹਨਾਂ ਨੇ ਆਪਣਾ, ਇਹੀ ਉਹ ਜਗ੍ਹਾ ਜਿੱਥੇ ਆ ਕੇ ਤਕਰੀਬਨ ਗਿਣਤੀ 'ਚ 400 450 ਬੰਦਾ ਸੀ।
ਇਹੀ ਉਹ ਜਗ੍ਹਾ ਹੈ।
ਉਹਨਾਂ ਨੇ ਇੱਥੇ ਆ ਕੇ ਇਹ ਸੜਕ ਰੋਕ ਲਈ ਸੀ। ਇੱਥੇ ਉਸ ਵੇਲੇ ਪੁਲਿਸ ਦਾ ਨਾਕਾ ਉੱਥੇ ਗਾਹਾਂ ਵੀ ਲੱਗਾ ਸੀਗਾ, ਉੱਥੇ ਉਹਨਾਂ ਨੇ ਗੰਨਾਂ ਫਿੱਟ ਕੀਤੀਆਂ ਸੀ। ਇੱਥੇ ਵੀ ਪੁਲਿਸ ਖੜੀ ਸੀ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੋਂ ਅੱਗੇ ਨਹੀਂ ਜਾ ਸਕਦੇ, ਕਿਉਂਕਿ ਇੱਥੇ ਉਹਨਾਂ ਨੇ ਕਰਫਿਊ ਲਾਤਾ ਸੀ। 3 ਤਰੀਕ ਨੂੰ ਰਾਤ ਨੂੰ 7:30 ਵਜੇ ਕਰਫਿਊ ਲੱਗ ਗਿਆ ਸੀ। ਉਹ ਕਰਫਿਊ ਲੱਗਾ ਹੋਣ ਦੇ ਕਰਕੇ ਉਹ ਕਹਿੰਦੇ ਤੁਸੀਂ ਨਕੋਦਰ ਚ ਐਂਟਰ ਨਹੀਂ ਕਰ ਸਕਦੇ, ਨਕੋਦਰ ਤੋਂ ਬਾਹਰ ਬਾਹਰ। ਫਿਰ ਕੀ ਹੋਇਆ, ਜਦੋਂ ਕਰਫਿਊ ਲੱਗਾ ਸੀ ਉਹਨਾਂ ਨੂੰ ਰੋਕਿਆ ਸੀ। ਇੱਕ ਸੜਕ ਹੈ ਕਪੂਰਥਲੇ ਤੋਂ ਆਉਂਦੀ ਆ, ਇੱਕ ਉਹ ਜਲੰਧਰ ਤੋਂ ਆਉਂਦੀ ਆ, ਇੱਕ ਜਗਰਾਵਾਂ ਤੋਂ ਜਿਹੜੀ ਆਉਂਦੀ ਆ, ਮਹਿਤਪੁਰ ਆਉਂਦੀ ਆ, ਉਹ ਆਉਂਦੀ ਆ, ਇੱਕ ਲੁਧਿਆਣੇ ਤੋਂ ਆਉਂਦੀ ਆ, ਇੱਕ ਸ਼ੰਕਰ ਵੱਲੋਂ ਆਉਂਦੀ ਆ। ਇਹ ਸਾਰੀਆਂ ਸੜਕਾਂ ਤੋਂ ਮੌਬ ਆਉਂਦਾ ਸੀ। ਪੁਲਿਸ ਨੇ ਜਾਂ ਉਹਨਾਂ ਦਾ ਨੈਰੇਟਿਵ ਕੀ ਸੀਗਾ ਇਹ ਮੈਂ ਨਹੀਂ ਦੱਸ ਸਕਦਾ। ਜਿਹੜੇ ਬੰਦੇ ਮਹਿਤਪੁਰ ਤੋਂ ਆਏ ਉਹ ਸ਼ਹਿਰ ਦੇ ਵਿੱਚ ਦੀ ਲੰਘਾਏ। ਜਦੋਂ ਉਹਨਾਂ ਨੂੰ ਸ਼ਹਿਰ ਦੇ ਵਿੱਚ ਦੀ ਲੰਘਾਇਆ, ਸਬਜ਼ੀ ਮੰਡੀ ਆਉਂਦੀ ਆ, ਉੱਥੇ ਜਿਹੜੀ ਇਹਨਾਂ ਦੀ ਉਹ ਦੂਸਰੀ ਇੱਕ ਸੰਸਥਾ ਜਿਹੜੀ ਹੁੰਦੀ ਸੀ, ਉਹ ਜਿਹਦਾ ਖਾਨ ਜਿਹੜਾ ਸੀਗਾ ਉਹਦਾ ਪ੍ਰਧਾਨ ਸੀ ਮਿਸਟਰ ਖਾਨ, ਖਾਨ ਉਹਨੂੰ ਕਹਿੰਦੇ ਸੀਗੇ, ਸ਼ਿਵ ਸੈਨਾ ਨੂੰ। ਉਹਨਾਂ ਦੇ ਨਾਲ ਉੱਥੇ ਉਹਨਾਂ ਦਾ ਤਕਰਾਰ ਵੀ ਹੋਇਆ। ਫਿਰ ਉਹ ਤੋਂ ਬਾਅਦ ਅੰਬੇਦਕਰ ਚੌਂਕ ਆਉਂਦਾ, ਉੱਥੇ ਵੀ ਤਕਰਾਰ ਹੋਇਆ। ਉਹ ਬੰਦੇ ਜਿਹੜੇ ਮਹਿਤਪੁਰ ਵਾਲੇ ਸੀ ਉਹ ਜਦੋਂ ਇੱਥੇ ਆਏ, ਉਹਨਾਂ ਨੇ ਆ ਕੇ ਦੱਸਿਆ ਵੀ ਕਰਫਿਊ ਤਾਂ ਤੁਹਾਡੇ ਤੇ ਲੱਗਾ ਆ, ਜਿਹੜੇ ਸ਼ਿਵ ਸੈਨਾ ਦੇ ਬੰਦੇ ਉਹ ਤਾਂ ਨਕੋਦਰ 'ਚ ਸਾਰੇ ਉੱਦਾਂ ਹੀ ਤੁਰੇ ਫਿਰਦੇ ਆ, ਉਹਨਾਂ ਕੋਲ ਤਾਂ ਹਥਿਆਰ ਵੀ ਆ, ਉਹਨਾਂ ਨੇ ਸਾਨੂੰ ਰੋਕਿਆ। ਉਹਦੇ ਨਾਲ ਜਿਹੜੀ ਮੌਬ ਸੀ ਥੋੜੀ ਭੜਕ ਗਈ। ਜਨਰਲੀ ਆ ਵੀ ਉਹਨਾਂ ਦੇ ਲਈ ਸਾਡੇ ਤੇ ਕਾਹਦੇ ਆ ਤੇ ਇਹ ਬੰਦੇ ਉੱਥੋਂ ਦੀ ਆ। ਫੇਰ ਪੁਲਿਸ ਨੇ ਬੜੀ ਚਲਾਕੀ ਕੀਤੀ। ਉਹ ਕਹਿੰਦੇ ਤੁਸੀਂ ਵੀ ਇਦਾਂ ਕਰੋ, ਤੁਸੀਂ ਪੰਜ ਬੰਦੇ ਦੇ ਦਿਓ ਤੇ ਉਹ ਜਾ ਸਕਦੇ ਆ, ਅਸੀਂ ਤੁਹਾਨੂੰ ਗੁਰਦੁਆਰੇ ਤੱਕ ਲਿਜਾ ਜਾਂਗੇ। ਇਹ ਉੱਥੋਂ ਮਹਾਰਾਜ ਦੀਆਂ ਜਿਹੜੀਆਂ ਬੀੜਾਂ ਆ ਉਹ ਲੈ ਆਉਣ ਤੇ ਤੁਸੀਂ ਆਪਣਾ ਕੰਮ ਕਰੋ। ਜਦੋਂ ਉਹ ਬੰਦੇ ਪੰਜ ਜਿਹੜੇ ਆ ਮੋਹਰ ਨੂੰ ਤੁਰੇ, ਕਿਸੇ ਵੀ ਭੜਕਾਹਟ ਦੇ ਨਾਲ ਜਾਂ ਕਿਸੇ ਬੰਦੇ ਨੇ ਜਿਹਨੇ ਵੀ ਕੋਈ ਸ਼ਰਾਰਤ ਕੀਤੀ ਜਾਂ ਕਿੱਦਾਂ ਵੀ ਕਹਿ ਲਓ, ਵਿੱਚ ਬੰਦੇ ਹੁੰਦੇ ਨੇ, ਮੌਬ ਥੋੜ੍ਹਾ ਜਿਹਾ ਨਾਲ ਹੋਰ ਤੁਰ ਪਿਆ। ਜਦੋਂ ਨਾਲ ਹੋਰ ਤੁਰ ਪਿਆ, ਉਹਨਾਂ ਨੂੰ ਮੌਕਾ ਮਿਲ ਗਿਆ ਗੋਲੀ ਚਲਾਉਣ ਦਾ। ਉਹਨਾਂ ਨੇ ਸਿੱਧੀ ਗੋਲੀ ਮਾਰੀ ਜਿਹੜੀ ਮੇਰੇ ਬੇਟੇ ਦੇ ਇੱਥੇ ਲੱਗੀ ਹੈ। ਡਾਕਟਰੀ ਰਿਪੋਰਟਾਂ ਐਨ ਕਲੀਅਰ ਹੈ। ਉਹਦੇ ਦੋਹਾਂ ਫੇਫੜਿਆਂ ਚੋਂ ਉਹਦੀ ਰਿਪੋਰਟ ਦੇ ਮੁਤਾਬਕ 1-1 ਕਿਲੋ ਖੂਨ ਨਿਕਲਿਆ।
ਉਦੋਂ ਬਾਅਦ ਆਪਾਂ ਜਿਹੜਾ ਤੀਜਾ ਤੇ ਚੌਥਾ ਮੁੰਡਾ ਮਾਰਿਆ, ਉੱਥੋਂ ਤੁਸੀਂ ਜਾ ਕੇ ਪ੍ਰੀਤੂ ਦਾ ਖੂਹ ਆ, ਜਿੱਥੇ ਇੱਕ ਬਲਦ ਵੀ ਮਰਿਆ ਤੇ ਉਹ ਮੁੰਡੇ ਵੀ ਦੋ ਉੱਥੇ ਸਟੇਨ ਗਨ ਨਾਲ ਉਹਨਾਂ ਨੂੰ ਮਾਰੀ। ਇਹ ਹਰਮਿੰਦਰ ਦੇ ਮਾਰਨ ਤੋਂ ਬਾਅਦ ਹਰਮਿੰਦਰ ਉਹ ਆਰੇ ਤੇ ਮਾਰਿਆ, ਲੱਥਾ ਸਿੰਘ ਦਾ ਆਰਾ ਆ। ਉਹ ਵੀ ਆਪਾਂ ਹੁਣ ਜਦ ਜਾਣਾ ਮੈਂ ਤੁਹਾਨੂੰ ਉੱਥੇ ਦੱਸੂ। ਉੱਥੇ ਜਿਹੜੀ ਘਟਨਾ ਵਾਪਰੀ ਆ, ਉਹ ਕਿਉਂ ਵਾਪਰੀ ਆ, ਉਹਦਾ ਸਾਨੂੰ ਹੁਣ ਪਤਾ ਲੱਗਿਆ ਵੀ ਕਿਉਂ ਵਾਪਰੀ। ਇੱਕ ਐਜੀਟੇਸ਼ਨ ਹੋਈ ਸੀ ਲਾਇਲਪੁਰ ਖਾਲਸਾ ਕਾਲਜ। ਇਹ ਦੋਏ ਜਿਹੜੇ ਬੰਦੇ Baldhir Singh ਸੀਗਾ ਤੇ ਜਿਹੜਾ Harminder Singh ਸੀ, ਇਹ ਉਹਨੂੰ ਜਿਹੜਾ ਉਹਨਾਂ ਦਾ ਪ੍ਰੋਟੈਕਸ਼ਨ ਉਹਨੂੰ ਕਰਦੇ ਸੀਗੇ, ਲੀਡ ਕਰਦੇ ਸੀ।
ਲੀਡ ਕਰਦੇ।
ਉੱਥੇ ਇੱਕ ਬੰਦੇ ਦੀ ਪਗੜੀ ਲਹਿ ਗਈ, ਇਹਨਾਂ ਨੇ ਘੋਟਣੇ ਤੋਂ ਮਾਫੀ ਮੰਗਵਾਈ ਸੀ। ਉਹਦਾ ਬਦਲਾ ਸੀ, ਕਹਿੰਦੇ ਤੂੰ ਸਾਡੇ ਨਾਲ ਇੰਨਾ ਕੀਤਾ, ਤੇਰਾ ਪੁੱਤ ਹੁਣ ਤੈਨੂੰ ਬਣਾਉਣੇ ਪੁੱਤ, ਤੇ ਮੂੰਹ 'ਚ ਗੋਲੀ ਮਾਰੀ। ਕਹਿੰਦੇ ਜਿਹੜੀ ਜ਼ਬਾਨ ਨਾਲ ਤੂੰ ਸਾਨੂੰ ਕੁਛ ਕਹਿੰਦਾ ਸੀ, ਉਹ ਜ਼ਬਾਨ ਨਹੀਂ ਤੇਰੀ ਚੱਲਣ ਦੇ।
ਜੀ, ਹੁਣ ਤੁਸੀਂ 79 ਇਅਰਸ ਦੇ ਹੋ ਗਏ ਹੋ, ਬਾਕੀ ਜਿਹੜੇ ਤਿੰਨ ਫੈਮਿਲੀ, ਤਿੰਨ ਲੜਕੇ ਸੀ, ਉਹਨਾਂ ਦੇ ਪੇਰੈਂਟਸ ਨਹੀਂ ਰਹੇ। ਤੁਸੀਂ ਕਿੰਨੇ ਟਾਈਮ ਤੋਂ ਫਾਈਟ ਕਰ ਰਹੇ ਹੋ ਤੇ ਇਹ ਫਾਈਟ ਤੁਹਾਨੂੰ ਲੱਗਦਾ ਕਿ ਜਿਹੜੀ ਤੁਸੀਂ ਪਿੱਛੇ ਚਿੱਠੀ ਲਿਖੀ ਸੀ, ਉਹ ਲਾਸਟ ਤੁਸੀਂ ਲਿਖਿਆ ਲਾਸਟ ਅਪੀਲ ਹੈ?
ਆਹ ਜਿਹੜੀ ਹੁਣ ਲਿਖੀ, ਹਾਂ, ਨਹੀਂ ਕਰ, ਕਿਉਂਕਿ ਤੁਸੀਂ ਮੇਰੇ ਬੱਚਿਆਂ ਵਾਂਗੂ ਆ, ਤੁਸੀਂ ਮੀਡੀਏਟਰ ਆ, ਤੁਸੀਂ ਜਰਨਲਿਸਟ ਆ, ਤੁਹਾਨੂੰ ਪਤਾ ਹੈਗਾ ਵੀ ਇਨਸਾਫ ਜਿਹੜਾ ਆ ਇੱਥੇ ਕਿਤੇ ਵੀ ਮਿਲਣਾ ਨਹੀਂ ਗਾ ਤੇ ਇਨਸਾਫ ਦੀ ਕੋਈ ਆਸ ਨਹੀਂ ਰੱਖੀ ਜਾ ਸਕਦੀ।
ਇਸ ਤੋਂ ਬਾਅਦ ਅਪੀਲ ਨਹੀਂ ਕਰੋਗੇ? ਹੂੰ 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 ਜੀ।
ਕੋਈ ਵੀ ਜਿਹੜਾ ਇਹਨਾਂ ਦੀ ਜਿਹੜੀ ਰੱਖਿਆ ਕਰਨ ਵਾਲੀਆਂ ਸੰਸਥਾਵਾਂ ਆ, ਚਾਹੇ ਉਹ ਪੁਲਿਸ ਹੋਵੇ, ਚਾਹੇ ਉਹ CRP ਹੋਵੇ, ਚਾਹੇ ਉਹ BSF ਹੋਵੇ, ਉਹ ਸਾਨੂੰ ਨਹੀਂ ਸੁਣਦੇ।
ਹੂੰ ਜੀ।
ਮੈਂ 18 'ਚ ਇੱਕ RTI ਪਾਈ ਸੀ, ਉਹ ਤੁਹਾਨੂੰ ਮੈਂ ਸਾਰਿਆਂ ਨੂੰ ਮੇਰੇ ਖਿਆਲ ਮੀਡੀਆ ਵਾਲਿਆਂ ਕੋਲ ਹੈਗੀ ਆ, ਜਿਹਦੇ 'ਚ DSP ਨੇ ਲਿਖ ਕੇ ਦਿੱਤਾ ਬਈ ਨਕੋਦਰ ਕੋਈ ਗੋਲੀਕਾਂਡ ਨਹੀਂ ਹੋਇਆ, ਕੋਈ ਬੰਦਾ ਨਹੀਂ ਮਰਿਆ, ਕੋਈ ਅਸੀਂ ਅੱਗ ਨਾਲ ਬੰਦੇ ਨਹੀਂ ਲਾਏ।
ਜੀ। ਜੀ।
ਜਦ ਕਿ ਰਮਾਨਪੁਰੇ ਦਾ ਜਿਹੜਾ ਸ਼ਮਸ਼ਾਨ ਘਾਟ ਆ, ਮੈਂ ਤੇ ਜਸਪਾਲ ਸਿੰਘ ਫੈਡਰੇਸ਼ਨ ਦਾ ਜਿਹੜਾ ਮੁੰਡਾ ਸੀਗਾ ਇਹਨਾਂ ਦਾ ਅਕਾਲੀ ਦਲ ਦਾ ਯੂਥ ਦਾ ਪ੍ਰਧਾਨ, ਉਹਦੇ ਸਕੂਟਰ ਤੇ ਗਿਆ ਦੇਵੀ ਤਲਾਬ ਮੰਦਿਰ ਲੰਘ ਕੇ, ਉਸ ਵੇਲੇ ਇਹਨਾਂ ਨੇ ਉਹਨਾਂ ਨੂੰ ਚੌਹਾਂ ਲਾਸ਼ਾਂ ਨੂੰ ਇੱਕੋ ਥਾਂ ਸੁੱਟ ਕੇ ਇੱਥੇ ਮਿੱਟੀ ਦਾ ਤੇਲ ਪਾ ਕੇ ਅੱਗ ਲਾਈ ਸੀ। ਅੱਡ ਅੱਡੀਆਂ ਲਾਟਾਂ ਜਲ, ਉਹ ਅੱਜ ਵੀ ਮੇਰੇ ਅੱਖਾਂ ਸਾਹਮਣੇ ਆ। ਜਦੋਂ ਮੈਂ ਉਹਨਾਂ ਨੂੰ ਹਸਪਤਾਲ 'ਚ ਦੇਖਿਆ, ਮੈਂ ਤਿੰਨਾਂ ਬੱਚਿਆਂ ਨੂੰ ਪਿਆਰ ਦਿੱਤਾ, ਚੌਥੇ ਨੂੰ ਪਿਆਰ ਦਿੱਤਾ। ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ, ਮੈਂ ਬੇਵੱਸ ਤਾਂ ਹੈਗਾ, ਪਰ ਮੈਨੂੰ ਹੌਸਲਾ ਦੇ, ਮੈਂ ਇਹਨਾਂ ਬੱਚਿਆਂ ਦਾ ਇਨਸਾਫ ਲੈ ਕੇ ਦੇ ਸਕਾਂ।
ਹੂੰ
ਉਹਦੇ ਲਈ ਮੈਨੂੰ ਹੁਣ ਪਤਾ ਲੱਗਿਆ ਇਨਸਾਫ ਤਾਂ ਨਹੀਂ ਮਿਲਣਾ, ਪਰ ਮੈਂ ਹੁਣ ਉਹ ਸੱਚ ਦੀ ਜੋਤ ਜਿਹੜੀ ਲੋਕਾਂ ਨੂੰ ਦੱਸਣੀ ਚਾਹੁੰਦਾ।
ਹੂੰ
ਹੁਣ ਜਿਹੜੀ ਅਸੈਂਬਲੀ ਸੈਕਰਾਮੈਂਟੋ ਦੀ ਆ, ਉਹਨਾਂ ਨੇ ਵੀ ਮਤਾ ਪਾਸ ਕੀਤਾ, ਉੱਥੇ ਦੀ ਕਾਂਗਰਸ ਨੇ ਵੀ ਮਤਾ ਪਾਸ ਕੀਤਾ, ਜੋ ਕੁਛ USA 'ਚ ਹੋਇਆ। ਇਹ ਵੀ ਮੇਰੇ ਨਾਲ ਆਉਂਦੇ ਰਹੇ ਆ, ਇਹਨਾਂ ਨੂੰ ਵੀ ਪਤਾ, ਇਹ ਵੀ ਇੱਥੇ ਆਏ ਸੀ।
ਹੂੰ
ਉਦੋਂ ਵੀ ਇਹੀ ਮੇਰੀ ਮੰਗ ਸੀ, ਹੁਣ ਵੀ ਇਹੀ ਆ।
ਹੂੰ
ਕਿਸੇ ਪੁਲਿਸ ਵਾਲੇ ਨੇ, ਕਿਸੇ ਹੋਰ ਨਹੀਂ। ਮੈਂ ਹੁਣ ਸਪੀਕਰ ਸਾਹਿਬ ਨੂੰ ਵੀ ਮਿਲ ਕੇ ਆਇਆ ਉਹਦੇ ਦਫ਼ਤਰ ਜਾ ਕੇ ਘਰ।
ਜੀ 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 ਹੂੰ
ਪਹਿਲਾਂ ਉਹ ਇੱਥੇ ਮੈਨੂੰ ਮਿਲੇ ਸੀਗੇ, ਕਿਸੇ ਫੰਕਸ਼ਨ ਤੇ ਆਏ ਸੀ। ਮੈਨੂੰ ਕਹਿੰਦੇ ਸਵੇਰ ਨੂੰ ਆ ਜਾ, ਮੈਂ ਸਵੇਰ ਨੂੰ ਚਲੇ। ਮੈਨੂੰ ਕਹਿੰਦੇ ਕੀ ਮੰਗਿਆ? ਮੈਂ ਕਿਹਾ ਤੁਸੀਂ ਇੱਕ ਮਤਾ ਪਾਇਆ ਹੈ ਤੁਸੀਂ ਇਹ ਪਹਿਲਾਂ ਤਾਂ ਇੱਕ ਸਿੱਟ ਬਣਾਈ ਸੀ ਤੁਸੀਂ ਮਈ 'ਚ 23 'ਚ, ਉਹ ਜਿਹੜੀ ਸਿੱਟ ਬਣਾਈ ਸੀ ਤੁਸੀਂ, ਉਹਦਾ ਜਿਹੜਾ ਚੇਅਰਮੈਨ ਆ ਉਹ SSP Jalandhar ਨੂੰ ਲਾਤਾ।
ਹੂੰ
ਉਹਨੇ ਕਹਾ ਉਹਦਾ ਜਿਹੜਾ ਇਨਕੁਆਰੀ ਦਾ ਚੇਅਰਮੈਨ ਸੀ ਉਹ DSP Nakodar ਨੂੰ ਲਾਤਾ, ਉਹਦੇ ਨਾਲ SHO Nakodar ਲਾਤਾ। ਉਹਦੇ ਵਿੱਚ ਕਲੀਅਰ ਲਿਖਿਆ ਸੀਗਾ ਬੇਟਾ ਜੀ ਵੀ ਤੁਸੀਂ ਜਦੋਂ ਇਹ ਇਨਕੁਆਰੀ ਕਰਨੀ ਆ, ਬਲਦੇਵ ਸਿੰਘ ਨੂੰ ਨਾਲ ਲੈਣਾ।
ਪਰ ਉਹ ਇਨਕੁਆਇਰੀ ਦੀ ਰਿਪੋਰਟ ਮਿਲੀ ਹੈ ਤੁਹਾਨੂੰ?
ਨਾ ਜੀ, ਉਹਦਾ ਜਦੋਂ ਪਾਉਣੇ ਉਹਨਾਂ ਨੇ ਤਾਂ ਰਿਪੋਰਟ ਜਿਹੜੀ ਆ ਅਦਾਲਤ ਦੇ ਵਿੱਚ ਝੂਠੀ ਦੱਸ ਦਿੱਤੀ ਆ ਜੀ, ਅਸੀਂ ਉਹ ਇਨਕੁਆਰੀ ਰਿਪੋਰਟ ਕਰ ਲਈ ਆ ਤੇ ਬੰਦਿਆਂ ਤੇ FIR ਵੀ ਦਰਜ ਕਰ ਲਈ। ਤੇ ਜਦ ਮੈਂ ਕਿਹਾ ਮੈਨੂੰ FIR ਦਰਜ ਦਿਓ, ਉਹ ਮੈਨੂੰ ਅੱਜ ਤੱਕ ਨਹੀਂ ਮਿਲੀ।
ਓਕੇ, ਹੁਣ ਉਮੀਦ ਹੈ ਤੁਹਾਨੂੰ?
ਇਹਨਾਂ ਤੋਂ ਤਾਂ ਹੁਣ ਕੋਈ ਉਮੀਦ ਨਹੀਂ ਜੀ, ਪਰ ਮੈਂ ਜਿਹੜੀ ਹੈਗੀ ਆ ਇਹਨਾਂ ਦਾ ਜਿਹੜਾ ਸੱਚ ਆ ਇਹ ਸਾਰੀ ਦੁਨੀਆ 'ਚ ਉਜਾਗਰ ਕਰੂੰਗਾ ਵੀ ਇਹ ਕੀ ਕਰਦੇ। ਇਹ ਮੇਰੇ ਨਾਲ ਸੀ। 2011 'ਚ 25 ਸਾਲ ਬਾਅਦ ਗੁਰਬਚਨ ਸਿੰਘ ਜੀ ਹੋਣੀ ਉਸ ਵੇਲੇ ਜਥੇਦਾਰ ਹੁੰਦੇ ਸੀ, ਉਦੋਂ ਇਹਨਾਂ ਨੂੰ ਮਾਨਤਾ ਮਿਲੀ ਆ ਵੀ ਇਹ ਸ਼ਹੀਦ ਆ। ਪਹਿਲੀ ਲੜਾਈ ਤਾਂ ਮੈਂ 2011 ਤੱਕ ਇਹੀ ਲੜਦਾ ਰਿਹਾ ਇਹਨਾਂ ਨਾਲ ਵੀ ਤੁਸੀਂ ਦੱਸੋ ਤਾਂ ਸਹੀ ਸਾਡੇ ਬੱਚੇ ਗਏ ਕਿੱਥੇ ਆ। ਕਿਉਂ ਜੀ ਇਦਾਂ ਹੀ ਹੋਈ ਸੀ। ਜਗਦੀਸ਼ ਕੌਰ ਮੇਰੇ ਨਾਲ ਸੀ ਦਿੱਲੀ ਦੀ, ਮੈਨੂੰ ਇਕੱਲੇ ਇਕੱਲੇ ਬੰਦੇ ਇੱਥੇ ਜੋ ਕੁਛ ਹੋਇਆ, ਇੱਥੇ ਇੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਇੱਥੇ ਬੱਚਾ ਮੇਰਾ ਸ਼ਹੀਦ ਹੋਇਆ ਬੱਚਾ, ਦੂਸਰਾ ਉੱਥੇ ਹੋਇਆ, ਉਹ ਮੈਂ ਤੁਹਾਨੂੰ ਉੱਥੇ ਜਾ ਕੇ ਦੱਸਦਾ।
ਠੀਕ ਹੈ।
ਮੈਂ ਸਾਰੇ ਮੀਡੀਆ ਦੀ ਬਹੁਤ ਕਦਰ ਕਰਦਾ, ਜਿਨ੍ਹਾਂ ਨੇ ਵੀ ਮੇਰੀ ਮਦਦ ਕੀਤੀ ਹੈ ਮੈਂ ਉਹਨਾਂ, ਜਿਨ੍ਹਾਂ ਨੇ ਮੇਰੀ ਨਹੀਂ ਕੀਤੀ ਨਾ, ਉਹਨਾਂ ਮੈਨੂੰ ਦੱਸਿਆ ਬਹੁਤ ਆ ਵੀ ਦੁਨੀਆ ਹੁੰਦੀ ਕੀ। ਉਸ ਤੋਂ ਵੀ ਮੈਂ ਬਹੁਤ ਕੁਝ ਸਿੱਖਿਆ, ਮੇਰੇ ਸਾਰੀ ਜ਼ਿੰਦਗੀ ਸਿੱਖਣ ਤੇ ਲੱਗ ਗਈ ਹੈ। ਤੇ ਹੁਣ ਮੈਂ ਸੱਚਾਈ ਜਿਹੜੀ ਆ ਉਹ ਮੈਂ ਨੰਗੀ ਕਰਨੀ। ਅੱਗੇ ਮੈਂ ਕੁਛ ਲੁਕਾਉਂਦਾ ਸੀ ਵੀ ਚਲੋ ਜਿੱਦਾਂ ਬਾਦਲ ਸਾਹਿਬ ਕਹਿੰਦੇ ਸੀ ਸਾਨੂੰ ਆ ਲੈਣ ਦਿਓ, ਜਦੋਂ ਸਾਡੀ ਸਰਕਾਰ ਆਈ ਨਾ ਬਲਦੇਵ ਸਿੰਘ ਇਨਸਾਫ ਦਿਓ, 97 ਚ ਆ ਗਿਆ। ਇਹਨੇ ਪਹਿਲਾਂ ਉਸੇ ਘੋਟਣੇ ਦਾ ਮੁੰਡਾ ਸਤਿੰਦਰ ਲਾ ਕੇ ਨਕੋਦਰ ਲਾਇਆ, DSP direct ਭਰਤੀ ਕਰਕੇ ਨਕੋਦਰ ਲਾਇਆ। ਉਹਨੇ ਮੈਨੂੰ ਸੁਨੇਹਾ ਭੇਜਿਆ, ਬਲਦੇਵ ਸਿੰਘ ਜੇ ਤੈਨੂੰ ਨਕੋਦਰ ਦੇ ਆਲੇ ਦੁਆਲੇ 6 ਵਜੇ ਤੋਂ ਬਾਅਦ ਦੇਖ ਲਿਆ ਤਾਂ ਤੈਂ ਜੀਂਦਾ ਨਹੀਂ ਘਰ ਜਾਣਾ। ਦੱਸੋ ਫਿਰ ਇਨਸਾਫ ਦੀ ਆਸ ਰੱਖੀ ਜਾ ਸਕਦੀ ਹੈ? ਕਿੰਨੇ ਕਮਿਸ਼ਨ ਬੈਠੇ ਆ, ਜਿਹੜੀ ਮੈਂ ਉੱਥੇ ਵੀ ਗੱਲ ਕੀਤੀ ਸੀ। ਜਦੋਂ ਕੋਈ ਜੁਡੀਸ਼ੀਅਲ ਕਮਿਸ਼ਨ ਬਹਿੰਦਾ ਨਾ ਬੇਟੇ, ਕਾਨੂੰਨ ਦੀ ਧਾਰਾ ਇਹ ਕਹਿੰਦੀ ਆ ਵੀ 6 ਮਹੀਨਿਆਂ 'ਚ ਉਹਨੂੰ ਔਨ the table ਰੱਖੋ ਵਿਧਾਨ ਸਭਾ 'ਚ, ਉੱਤੇ ਐਕਸ਼ਨ ਰਿਪੋਰਟ ਰੱਖੋ। ਉਹ ਵੀ ਅੱਧੀ ਇਹਨਾਂ ਨੇ ਰੱਖੀ, ਉਹ ਵੀ ਮੈਨੂੰ ਦਿਵਾਉਣ ਵਾਲੇ ਕਮਰ ਸੰਧੂ, ਫੂਲਕਾ ਸਾਹਿਬ, ਧਰਮਵੀਰ, ਇਹਨਾਂ ਦੇ ਜਿਹੜੇ ਅੱਜ ਹਰਪਾਲ ਚੀਮਾ ਤੇ ਸੰਧਵਾਂ ਸਾਹਿਬ।
ਹਰਪਾਲ ਚੀਮਾ,